ਨਗਰ ਕੌਂਸਲ ਖੰਨਾ ਵਿੱਚ ਜਿਹੜੇ ਸਫਾਈ ਸੈਨਿਕ ਅਤੇ ਸਿਵਰਮੈਨ ਜੋ ਪਿਛਲੇ ਲੰਬੇ ਸਮੇਂ ਤੋਂ
ਤੁਹਾਡਾ ਤੇਜਿੰਦਰ ਜੀ ਸੱਤੂ ਜੀ, ਬਹੁਤ ਬਹੁਤ ਧੰਨਵਾਦ ਜੋ ਸਮੁੱਚੇ ਮੁਲਾਜ਼ਮਾਂ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਅੱਜ ਜਿਹੜਾ ਸਮੁੱਚੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਮਿਊਨਿਸਪਲ EMPLOYEE union ਦੇ ਦੋਏ ਪ੍ਰਧਾਨ ਅਨਿਲ ਕੁਮਾਰ ਗੱਟੂ ਜੀ ਅਤੇ ਗਰੀਬਦਾਸ ਜੀ।
ਇੱਕ ਲੈਟਰ ਲੈਟਰ ਪੈਡ ਤੇ ਲਿਖਾਇਆ ਕਿ ਜਿਹੜੇ ਸਾਡੇ ਕੰਟਰੈਕਟ ਰੇਟ ਤੇ ਮੁਲਾਜ਼ਮ ਨੇ, ਇਹਨਾਂ ਨੂੰ ਰੈਗੂਲਰ।
ਅੱਗੇ ਇਹੀ ਬੇਨਤੀ ਹੈ ਸਾਡੀ ਵੀ ਸਾਡਾ ਬਹੁਤ ਲੰਬਾ ਸਮਾਂ ਹੋ ਗਿਆ ਜੀ, ਇੰਨਾ ਹੀ ਲੰਬਾ ਸਮਾਂ ਹੋ ਗਿਆ ਵੀ ਸਾਡੇ ਬੱਚੇ ਛੋਟੇ ਛੋਟੇ ਹੁੰਦੇ ਸੀ, ਅੱਜ ਉਹ ਜਵਾਨ ਹੋ ਗਏ, ਵਿਆਹ ਹੋ ਗਏ ਉਹਨਾਂ ਤੇ, ਅੱਜ ਅਸੀਂ 10,000 ਰੁਪਏ
ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਜਿਹੜਾ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਨੇ ਮੁਲਾਜ਼ਮ, ਉਹਨਾਂ ਨੂੰ ਪੱਕੇ ਕਰਨ ਵਾਸਤੇ ਸਰਕਾਰ ਤੱਕ ਇਹ ਪਹੁੰਚਾਉਣਾ ਜੀ।
ਯੂਨੀਅਨ ਨੇ ਇਕੱਠੇ ਹੋ ਕੇ ਅੱਜ ਮੇਰੇ ਕੋਲ ਆਏ ਸੀ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਜਿਹੜੇ ਬੰਦੇ ਕੰਟਰੈਕਟ ਤੇ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਨਗਰ ਕੌਂਸਲ ਖੰਨਾ ਵਿੱਚ ਜਿਹੜੇ ਸਫਾਈ ਸੈਨਿਕ ਅਤੇ ਸਿਵਰਮੈਨ ਜੋ ਪਿਛਲੇ ਲੰਬੇ ਸਮੇਂ ਤੋਂ ਕਰੀਬ 25-25 ਸਾਲਾਂ ਤੋਂ ਕੰਟਰੈਕਟ ਬੇਸ ਤੇ ਅਤੇ ਠੇਕੇਦਾਰੀ ਅਧੀਨ ਕੰਮ ਕਰਦੇ ਆ ਰਹੇ ਹਨ, ਉਹਨਾਂ ਦੀਆਂ ਉਮਰਾਂ ਵੀ ਲੰਘਦੀਆਂ ਜਾ ਰਹੀਆਂ ਹਨ। ਜਲਦ ਤੋਂ ਜਲਦ ਉਹਨਾਂ ਨੂੰ ਪੱਕਾ ਕੀਤਾ ਜਾਵੇ। ਅੱਜ ਸਮੂਹ ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਮਿਊਨਿਸਪਲ EMPLOYEE union ਦੇ ਦੋਵੇਂ ਪ੍ਰਧਾਨਾਂ ਅਨਿਲ ਕੁਮਾਰ ਸ਼ਰਮਾ ਗੱਟੂ ਅਤੇ ਗਰੀਬਦਾਸ ਅਤੇ ਸਿਵਰਮੈਨ ਯੂਨੀਅਨ ਦੇ ਪ੍ਰਧਾਨ ਰੁਲਦੂ ਰਾਮ ਦੀ ਅਗਵਾਈ ਹੇਠ ਸਮੂਹ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੇ ਨਾਮ ਤੇ ਇੱਕ ਮੰਗ ਪੱਤਰ ਨਗਰ ਕੌਂਸਲ ਖੰਨਾ ਦੇ ਈਓ ਚਰਨਜੀਤ ਸਿੰਘ ਨੂੰ ਦਿੱਤਾ ਗਿਆ।
ਕੀਤਾ ਗਿਆ ਔਰ ਉਹਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਈਓ ਸਾਹਿਬ ਨੂੰ, ਕੀ ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਦਾ ਇਹ ਇਕੱਠ ਅਸੀਂ ਇੱਕ ਲੈਟਰ ਲੈਟਰ ਪੈਡ ਤੇ ਲਿਖਾਇਆ ਕਿ ਜਿਹੜੇ ਸਾਡੇ ਕੰਟਰੈਕਟ ਰੇਟ ਤੇ ਮੁਲਾਜ਼ਮ ਨੇ, ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਔਰ ਜਿਹੜੇ ਸਾਡੇ ਕੋਲ ਠੇਕੇਦਾਰੀ ਅਧੀਨ ਕੰਮ ਕਰਦੇ ਨੇ, ਇਹਨਾਂ ਨੂੰ ਕੰਟਰੈਕਟ ਰੇਟ ਤੇ ਕੀਤਾ ਜਾਵੇ। ਉਹ ਲੈਟਰ ਅਸੀਂ ਮਾਣਯੋਗ ਸ਼੍ਰੀ ਭਗਵੰਤ ਮਾਨ ਜੀ ਦੇ ਨਾਮ ਤੇ ਲਿਖਿਆ ਔਰ ਅਸੀਂ ਈਓ ਸਾਹਿਬ ਨੂੰ ਉਹ ਦਿੱਤਾ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਲੈਟਰ ਮਾਨ ਸਾਹਿਬ ਤੱਕ ਪਹੁੰਚਾਓ, ਮੁੱਖ ਮੰਤਰੀ ਤੱਕ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਤੁਹਾਡਾ ਤੇਜਿੰਦਰ ਜੀ ਸੱਤੂ ਜੀ, ਬਹੁਤ ਬਹੁਤ ਧੰਨਵਾਦ ਜੋ ਸਮੁੱਚੇ ਮੁਲਾਜ਼ਮਾਂ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਅੱਜ ਜਿਹੜਾ ਸਮੁੱਚੇ ਸਫਾਈ ਸੇਵਕ ਕਰਮਚਾਰੀ ਯੂਨੀਅਨ ਅਤੇ ਮਿਊਨਿਸਪਲ EMPLOYEE union ਦੇ ਦੋਏ ਪ੍ਰਧਾਨ ਅਨਿਲ ਕੁਮਾਰ ਗੱਟੂ ਜੀ ਅਤੇ ਗਰੀਬਦਾਸ ਜੀ ਅਤੇ ਸਿਵਰਮੈਨ ਯੂਨੀਅਨ ਦੇ ਪ੍ਰਧਾਨ ਰੁਲਦੂ ਰਾਮ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਮੰਗ ਪੱਤਰ ਦਿੱਤਾ, ਕਿਉਂਕਿ ਜਿਹੜੇ ਨਗਰ ਕੌਂਸਲ ਖੰਨਾ ਵਿੱਚ ਸਫਾਈ ਸੈਨਿਕ ਅਤੇ ਸੀਵਰਮੈਨ ਜੋ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 25-25 ਸਾਲਾਂ ਤੋਂ ਕੰਟਰੈਕਟ ਬੇਸ ਤੇ ਅਤੇ ਠੇਕੇਦਾਰੀ ਅਧੀਨ ਕੰਮ ਕਰਦੇ ਆ ਰਹੇ ਨੇ, ਉਹਨਾਂ ਦੀ ਜਿਹੜੀਆਂ ਉਮਰਾਂ ਨੇ ਉਹ ਵੀ ਲੰਘਦੀਆਂ ਜਾ ਰਹੀਆਂ, ਖਤਮ ਹੁੰਦੀਆਂ ਜਾ ਰਹੀਆਂ ਨੇ। ਉਸ ਸੰਬੰਧ ਵਿੱਚ ਅੱਜ ਦੋਏ ਯੂਨੀਅਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਇਹ ਜਿਹੜਾ ਮੰਗ ਪੱਤਰ ਆ, ਪਹਿਲਾਂ ਵੀ ਜਿਹੜੇ ਸਾਡੇ ਮਾਨਯੋਗ ਖੰਨਾ ਦੇ ਕੈਬਨਿਟ ਮੰਤਰੀ ਨੇ ਸਰਦਾਰ ਤਰੁਣਪ੍ਰੀਤ ਸਿੰਘ ਸੋਹਨ ਜੀ, ਉਹਨਾਂ ਨੂੰ ਵੀ ਪਹਿਲਾਂ ਮੰਗ ਪੱਤਰ ਦਿੱਤਾ ਗਿਆ ਸੀ। ਅੱਜ ਨਗਰ ਕੌਂਸਲ ਖੰਨਾ ਦੇ ਕਾਰਜ ਸਾਧਕ ਅਫਸਰ ਚਰਨਜੀਤ ਸਿੰਘ ਈਓ ਸਾਹਿਬ ਨੂੰ ਜੀ ਮੁੱਖ ਮੰਤਰੀ ਸਾਹਿਬ ਜੀ ਦੇ ਹੱਕ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਵੀ ਇਹ ਜਿਹੜੇ ਰਹਿੰਦੇ ਮੁਲਾਜ਼ਮ ਨੇ, ਜਿਹੜੇ ਕੰਟਰੈਕਟ ਬੇਸ ਤੇ ਮੁਲਾਜ਼ਮ ਸਫਾਈ ਸੈਨਿਕ ਅਤੇ ਸਿਵਰਮੈਨ ਨੇ, ਇਹਨਾਂ ਨੂੰ ਜਲਦ ਤੋਂ ਜਲਦ ਪੱਕਾ ਕੀਤਾ ਜਾਵੇ ਤਾਂ ਜੋ ਇਹ ਵੀ ਜਿਹੜੇ ਲੋਕ ਨੇ ਆਪਣੀ ਜ਼ਿੰਦਗੀ ਖੁਸ਼ਹਾਲੀ ਨਾਲ ਅਤੇ ਵਧੀਆ ਢੰਗ ਨਾਲ ਜੀ ਸਕਣ, ਕਿਉਂਕਿ ਜਿਹੜੀ ਕੰਟਰੈਕਟ ਬੇਸ ਦੀ ਤਨਖਾਹ ਵਾ ਉਹ 10,000 ਆ। ਇਹ 10,000 ਤੇ ਜ਼ਿੰਦਗੀ ਬਤੀਤ ਕਰਨਾ ਬੜਾ ਮੁਲਾਜ਼ਮਾਂ ਲਈ ਔਖਾ ਵਾ। ਇਸ ਕਰਕੇ ਸਾਡੀ ਮੁੱਖ ਮੰਤਰੀ ਸਾਹਿਬ ਅੱਗੇ ਇਹੀ ਮੰਗ ਆ, ਇਹ ਜਿਹੜੇ ਮੁਲਾਜ਼ਮ ਨੇ ਸਫਾਈ ਸੈਨਿਕ ਅਤੇ ਸਿਵਰਮੈਨ, ਜਲਦ ਤੋਂ ਜਲਦ ਇਹਨਾਂ ਨੂੰ ਪੱਕਾ ਕਰਿਆ ਜਾਵੇ ਤਾਂ ਜੋ ਇਹ ਵੀ ਆਪਣੀ ਜ਼ਿੰਦਗੀ ਖੁਸ਼ਹਾਲੀ ਭਰੀ ਜੀ ਸਕਣ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਮੇਨਪਾਲ ਸਿਵਰਮੈਨ ਜੀ, ਪਹਿਲਾਂ ਤਾਂ ਪੱਤਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਰਕਾਰ ਦੇ ਅੱਗੇ ਇਹੀ ਬੇਨਤੀ ਹੈ ਸਾਡੀ ਵੀ ਸਾਡਾ ਬਹੁਤ ਲੰਬਾ ਸਮਾਂ ਹੋ ਗਿਆ ਜੀ, ਇੰਨਾ ਹੀ ਲੰਬਾ ਸਮਾਂ ਹੋ ਗਿਆ ਵੀ ਸਾਡੇ ਬੱਚੇ ਛੋਟੇ ਛੋਟੇ ਹੁੰਦੇ ਸੀ, ਅੱਜ ਉਹ ਜਵਾਨ ਹੋ ਗਏ, ਵਿਆਹ ਹੋ ਗਏ ਉਹਨਾਂ ਤੇ, ਅੱਜ ਅਸੀਂ 10,000 ਰੁਪਏ ਕੰਮ ਕਰਦੇ ਆ ਰਹੇ ਨੇ। ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਬੇਨਤੀ ਕਰਦੇ ਨੇ, ਆਸ ਕਰਦੇ ਵੀ ਸਾਡੀ ਸਰਕਾਰ ਆਈ ਹੈ, ਅਸੀਂ ਸਾਰੇ ਪਾਸੇ ਹੀ ਹੜਤਾਲਾਂ ਹੋਈਆਂ ਨੇ, ਮੁਰਦਾਬਾਦ ਜਿੰਦਾਬਾਦ ਹੋਈ, ਇੱਕ ਖੰਨਾ ਕਮੇਟੀ ਤੋਂ ਕੋਈ ਅਸੀਂ ਮੁਰਦਾਬਾਦ ਜਿੰਦਾਬਾਦ ਨਹੀਂ ਕੀਤੀ ਕਿਸ ਦੀ, ਧੰਨਵਾਦ ਹੀ ਕਰਦੇ ਉਹਨਾਂ ਦਾ। ਤੇ ਸਾਡੀ ਇਹ ਮੰਗ ਮੁੱਖ ਰੱਖਦੇ ਹੋਏ ਸਾਨੂੰ ਇਹਦਾ ਜ਼ਰੂਰ ਸਾਨੂੰ ਫਲ ਮਿਲ ਜਾਵੇ ਤਾਂ ਬਹੁਤ ਬਹੁਤ ਧੰਨਵਾਦ ਕਰਾਂਗੇ ਭਗਵੰਤ ਮਾਨ ਜੀ ਦਾ ਜੀ ਤੇ ਆਪਣੇ ਲੋਕਲ ਬਾਡੀ ਆਪਣੇ ਖੰਨੇ ਦੇ ਮੰਤਰੀ ਸਾਹਿਬ ਹਰਪ੍ਰੀਤ ਸਿੰਘ ਸੋਹਨ ਜੀ, ਇਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
ਹਾਂਜੀ, ਅੱਜ ਸਾਡਾ ਇਕੱਠ ਹੋਇਆ ਜੀ ਉਰੇ। ਈਓ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਜਿਹੜਾ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਨੇ ਮੁਲਾਜ਼ਮ, ਉਹਨਾਂ ਨੂੰ ਪੱਕੇ ਕਰਨ ਵਾਸਤੇ ਸਰਕਾਰ ਤੱਕ ਇਹ ਪਹੁੰਚਾਉਣਾ ਜੀ। ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਸਾਡੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨ ਜਾਂ ਜਿਹੜੇ ਠੇਕੇ ਤੇ ਉਹਨਾਂ ਨੂੰ ਕੰਟਰੈਕਟ ਬੇਸ ਤੇ ਕੀਤਾ ਜਾਵੇ। ਸਰਕਾਰ ਤੋਂ ਸਾਨੂੰ ਬੜੀ ਉਮੀਦ ਹੈ, ਮਾਣ ਹੈ ਸਰਕਾਰ ਤੇ, ਸਾਡੀ ਉਮੀਦ ਸਰਕਾਰ ਸਹੀ ਰੱਖਣ। ਧੰਨਵਾਦ ਜੀ।
ਅੱਜ ਸਫਾਈ ਕਰਮਚਾਰੀਆਂ ਵੱਲੋਂ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਜੀ, ਇਸ ਸੰਬੰਧੀ ਕੀ ਮਾਮਲਾ ਤੇ ਕੀ ਕਹਿਣਾ ਜੀ ਤੁਹਾਡਾ?
ਸਾਡੇ ਨਗਰ ਕੌਂਸਲ ਖੰਨਾ ਦੇ ਸਾਰੇ ਸਫਾਈ ਯੂਨੀਅਨ ਨੇ ਇਕੱਠੇ ਹੋ ਕੇ ਅੱਜ ਮੇਰੇ ਕੋਲ ਆਏ ਸੀ। ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਜਿਹੜੇ ਬੰਦੇ ਕੰਟਰੈਕਟ ਤੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਜੋ ਆਪਣੇ ਜਿਹੜੇ ਡੀਸੀ ਰੇਟ ਤੇ ਕੰਮ ਕਰਦੇ ਨੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਇਸ ਸੰਬੰਧੀ ਉਹਨਾਂ ਨੇ ਮੰਗ ਪੱਤਰ ਸਾਡੇ ਕੋਲ ਦਿੱਤਾ ਹੈ। ਇਹ ਮਾਨਯੋਗ ਸਰਕਾਰ ਲੈਵਲ ਦਾ ਫੈਸਲਾ, ਅਸੀਂ ਇਸ ਮੰਗ ਪੱਤਰ ਨੂੰ ਸਰਕਾਰ ਦੇ ਕੋਲ ਭੇਜ ਦੇਵਾਂਗੇ।
ਧੰਨਵਾਦ।